ਕਲਾਂ ਦੀ ਟੀਮ ਆ ਜਾਓ ਜੀ। ਬਖਸ਼ੀਸ਼ ਸਿੰਘ ਜੀ, ਤੁਹਾਨੂੰ ਵੀ ਲੱਖ ਲੱਖ ਮੁਬਾਰਕਾਂ ਹੋਣ। ਬਾਬਾ ਸੁਖਚੈਨ ਦਾਸ ਕਬੱਡੀ ਕਲੱਬ ਸ਼ਾਹਕੋਟ ਦੀ ਟੀਮ, ਪੂਰੀ ਟੀਮ ਨੂੰ ਮਾਨ ਸਨਮਾਨ ਕੀਤਾ ਜਾਵੇਗਾ। ਆ ਜਾਓ ਜੀ, ਸੈਕੰਡ ਟੀਮ ਜਿਹੜੀ ਆ ਉਹ ਪੱਤੜ ਕਲਾਂ ਦੀ, ਜ਼ੋਰਦਾਰ ਤਾੜੀਆਂ ਮਾਰ ਦਿਓ। 2 ਨੰਬਰ ਸੈਕੰਡ ਪੋਜੀਸ਼ਨ ਜਿਹੜੀ ਹੈ ਉਹ ਟੀਮ ਨੇ ਹਾਸਲ ਕੀਤੀ ਹੈ। ਪੱਤੜ ਕਲਾਂ ਦੀ ਟੀਮ ਜਿਹੜੀ ਉਹ ਜੇਤੂ ਜ਼ਿਲ੍ਹਾ Kapurthala ਦੀ ਧਰਤੀ। ਸੋ ਅੱਜ ਇਸ ਖੇਡ ਮੇਲੇ ਦੀ ਜਿਹੜੀ ਉਪ ਜੇਤੂ ਟੀਮ ਹੈ ਪੱਤੜ ਕਲਾਂ ਦੀ। ਸਾਰੀ ਟੀਮ ਜਿਹੜੀ ਉਹ ਸਨਮਾਨ ਹੋਵੇਗਾ ਸਾਰੀ ਟੀਮ ਦਾ। ਆ ਜਾਓ ਜੀ ਅੰਪਾਇਰ ਰੈਫਰੀ ਕਾਲਕਰ ਸਾਹਿਬ, ਪਾਲ ਫੰਗੂੜਾ ਜੀ ਤੁਸੀਂ ਵੀ ਆ ਜਾਓ, ਸੁਖਬੀਰ ਸਿੰਘ ਜੀ ਚੌਹਾਨ ਸਾਹਿਬ ਤੁਸੀਂ ਵੀ ਆ ਜਾਓ। ਪਾਲ ਫੰਗੂੜਾ ਕਾਲਕਰ ਸਾਹਿਬ ਆ ਜਾਓ ਜੀ, ਆ ਜਾਓ। ਪਾਲ ਫੰਗੂੜਾ ਜੀ ਆ ਜਾਓ। ਕਾਲਕਰ ਸਾਹਿਬ ਤੇ ਪਾਲ ਫੰਗੂੜਾ ਜੀ ਇਕੱਠਿਆਂ ਦੇ ਮਾਨ ਸਨਮਾਨ ਕਰੋ ਜੀ। ਸੁਖਬੀਰ ਸਿੰਘ ਜੀ ਚੌਹਾਨ ਔਰ ਆਲਮਗੀਰ ਜੀ ਕਿਰਪਾ ਕਰਕੇ ਆ ਜਾਓ ਭਾਜੀ ਲਾਗੇ। ਪਾਲ ਫੰਗੂੜਾ ਜੀ, ਚੌਹਾਨ ਸਾਹਿਬ ਆਓ, ਆਲਮਗੀਰ ਜੀ ਆਓ ਇੱਕ ਮਿੰਟ। ਸੁਖਬੀਰ ਸਿੰਘ ਜੀ ਚੌਹਾਨ ਸਾਹਿਬ ਦਾ ਮਾਨ ਸਨਮਾਨ ਕਰੋ ਜੀ। ਹੁਣ ਅਗਲਾ ਨੈਕਸਟ ਮਾਨ ਸਨਮਾਨ ਜਿਹੜਾ ਸੁਖਬੀਰ ਸਿੰਘ ਜੀ ਚੌਹਾਨ ਸਾਹਿਬ। ਆਲਮਗੀਰ ਜੀ ਆਓ ਇੱਕ ਮਿੰਟ, ਪਹਿਲਾਂ ਤਾਂ ਮਾਨ ਸਨਮਾਨ ਹਾਸਲ ਕਰੋ ਫਿਰ ਮਾਈਕ ਦੇ ਉੱਪਰ। ਆਲਮਗੀਰ ਜੀ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ, ਬਹੁਤ ਵੱਡਾ ਸਹਿਯੋਗ ਹੈ ਇਸ ਵੀਰ ਦਾ। ਮਾਨ ਸਨਮਾਨ ਜਿਹੜਾ ਆਲਮਗੀਰ ਜੀ ਉਹਨਾਂ ਦਾ ਕੀਤਾ ਜਾ ਰਿਹਾ।
ਹੈਲੋ, ਹਾਂਜੀ, ਫਾਰੂਕ ਅਲੀ ਜੀ ਦਾ ਮਾਨ ਸਨਮਾਨ ਹੋਵੇਗਾ। ਬਹੁਤ ਵੱਡੇ ਜਿਹੜੇ ਮਾਨ ਸਨਮਾਨ ਉਹ ਕੀਤੇ ਜਾ ਰਹੇ ਨੇ ਅੱਜ। ਮੈਂ ਧੰਨਵਾਦੀ ਹਾਂ ਸਪੋਰਟਸ ਕਲੱਬ ਦਾ, ਗ੍ਰਾਮ ਪੰਚਾਇਤ ਦਾ, ਪਿੰਡ ਵਾਸੀਆਂ ਦਾ, NRI ਸਾਥੀਆਂ ਦਾ, ਜਿਨ੍ਹਾਂ ਦੇ ਵੱਡੇ ਉੱਦਮ ਦੇ ਨਾਲ। ਹਾਂਜੀ, SHO Joginder Singh ji Bajwa ਸਾਹਿਬ ਆਪਣਾ ਸਨਮਾਨ ਲੈਣਗੇ ਜੀ। ਸਾਡੇ SHO ਸਾਹਿਬ ਸਰਦਾਰ ਜੋਗਿੰਦਰ ਸਿੰਘ ਜੀ ਬਾਜਵਾ ਸਾਹਿਬ, ASI ਸਰਦਾਰ ਮੁਖਤਿਆਰ ਸਿੰਘ ਜੀ, ਉਹ ਵੀ ਆ ਕੇ ਆਪਣਾ ਮਾਨ ਸਨਮਾਨ ਲੈਣ ਜੀ। ASI ਸਰਦਾਰ ਮੁਖਤਿਆਰ ਸਿੰਘ ਜੀ, ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਵੱਡਾ ਸਹਿਯੋਗ ਦਿੱਤਾ ਹੈ, ਧੰਨਵਾਦ। ਮੈਨੂੰ ਲੱਗਦਾ ਸਕੂਟਰਾਂ ਦੀ ਦੁਨੀਆ ਫਿਰ ਤੋਂ ਫੈਨ ਹੋ ਜੂ। ਕਿਉਂ ਜੈਬ ਸਿੰਘ ਜੀ? ਮੈਨੂੰ ਲੱਗਦਾ ਵੀ ਦੁਨੀਆ ਮੁੜ ਕੇ ਸਕੂਟਰਾਂ ਦੀ ਫੈਨ ਹੋ ਜੂ। ਅੱਜ ਦੋ ਸਕੇ ਵੀਰ ਕਹਿੰਦੇ ਵੀ ਕਾਲੂ ਦੀਨ ਦੇ ਪੁੱਤਰ ਜਦ ਦੋ ਸਕੂਟਰ ਘਰ ਦੇ ਵਿੱਚ ਜਾਣਗੇ ਕਿੰਨੀ ਖੁਸ਼ੀ ਹੋਵੇਗੀ ਉਸ ਪਰਿਵਾਰ ਨੂੰ। ਬਈ ਸਭ ਤੋਂ ਪਹਿਲਾਂ ਬਈ ਪਿੱਛੇ ਦਾਇਰਾ ਖੁੱਲਾ ਰੱਖਣਾ ਤੁਸੀਂ ਸਾਰਿਆਂ ਨੇ। ਕਰਮਦੀਨ ਫੌਜੀ ਸ਼ਾਮ 84 ਸਭ ਤੋਂ ਪਹਿਲਾਂ, ਜਿਸ ਨੇ ਅੱਜ 13 ਕਬੱਡੀਆਂ ਪਾ ਕੇ 13 ਨੰਬਰ ਜੋੜੇ ਆਪਣੀ ਟੀਮ ਵਾਸਤੇ। ਬਈ ਤੁਸੀਂ ਸਾਰੇ ਇੱਕ ਵਾਰ ਜ਼ੋਰ ਦੇ ਨਾਲ ਤਾੜੀਆਂ ਜ਼ਰੂਰ ਮਾਰੋ ਦੋਨਾਂ ਭਰਾਵਾਂ ਵਾਸਤੇ। ਹਾਂਜੀ, ਕਿਆ ਬਾਤ ਹੈ, ਕਿਆ ਬਾਤ ਹੈ, ਜੋਸ਼ ਕਬੱਡੀ ਦਾ।
ਕਰਮਦੀਨ ਤੇ ਸਲਾਮਦੀਨ, ਕਾਲੂਦੀਨ ਦੇ ਪੁੱਤਰ। ਮਾਂ ਜਮੀਲਾ ਅੱਜ ਕਿੰਨਾ ਭਾਗਾਂ ਭਰਿਆ ਦਿਨ ਸਮਝੇਗੀ। ਕਹਿੰਦੇ ਵੀ ਜਿਨ੍ਹਾਂ ਨੇ malwa ਦੀ ਧਰਤੀ ਤੋਂ ਨੁਕਰੇ ਘੋੜੇ ਜਿੱਤੇ ਆ, ਅਨੇਕਾਂ ਮੋਟਰਸਾਈਕਲ ਜਿੱਤੇ ਆ, ਅੱਜ Bagrian ਦੇ ਕਬੱਡੀ ਕੱਪ ਦੇ ਕਹਿੰਦੇ ਵੀ ਦੋ ਸਕੂਟਰ ਜਿੱਤੇ ਆ। ਇੱਕ ਵਾਰ ਤਾੜੀਆਂ ਮਾਰੋ ਮੇਰੇ ਪੰਜਾਬੀ ਵੀਰ ਜ਼ੋਰ ਦੇ ਨਾਲ, ਕੀ ਬਾਤ ਹੈ। ਇੰਦਰਪਾਲ ਜੀ ਮੁਬਾਰਕਾਂ, ਕੀ ਬਾਤ ਹੈ। ਨਹੀਂ, ਸੈਦੂ ਮੈਚ ਨਹੀਂ ਹੋਇਆ, ਰਲ ਕੇ ਕੋਈ ਮੈਚ ਨਹੀਂ ਹੋਇਆ। ਮੈਨੂੰ ਪਤਾ ਮੰਝ ਪਰ ਵੀ ਟੀਮਾਂ ਟਫ ਖੇਡੀਆਂ। ਕੱਲ ਨੰਦਾ ਚਾਓ ਰਾਣੇ ਧਾਮੀ ਹੁਣਾਂ ਨੇ ਕੱਪ ਕਰਵਾਇਆ, ਉੱਥੇ ਵੀ ਇੱਕ ਇੱਕ ਨੰਬਰ ਦੇ ਨੰਬਰ ਤੇ ਹਾਰਾਂ ਜਿੱਤਾਂ ਹੋਈਆਂ। ਸੋ ਬਹੁਤ ਧੰਨਵਾਦ ਹੈ ਟੀਮਾਂ ਦੇ ਕੋਚਾਂ ਦਾ। ਹਾਂਜੀ, ਮੁਖਤਿਆਰ ਸਿੰਘ ਜੀ ਐਸਆਈ ਸਾਹਿਬ ਆਓ ਜੀ। ਕਹਿੰਦੇ ਵੀ ਪਤਾ ਨਹੀਂ ਇੱਕ ਪਾਸੇ ਨੂੰ ਨੀਵੇਂ ਕਰਨੇ ਪਏ। ਹਾਂ ਹੋ ਪਿੱਛੇ ਅਜੇ ਤੱਕ ਵੀ ਖੜਾ ਸਕੂਟਰ ਥਾਣੇ ਯਾਰਾਂ ਦਾ। ਤਾੜੀਆਂ ਮਾਰ ਦਿਓ, ਤਾੜੀਆਂ ਮਾਰ ਦਿਓ। ਵਾਹ ਬਈ ਵਾਹ, ਕੀ ਬਾਤ ਹੈ। ਆਓ ਜਾਂਦਾ ਫੌਜੀ ਦਾ ਸਕੂਟਰ ਤੇ ਆ ਜਾਂਦਾ ਇਸਲਾਮੂ ਦਾ ਸਕੂਟਰ। ਵਾਹ ਬਈ ਵਾਹ। ਹੈਲੋ, ਕਾਲਾ Bagrian ਵਾਲਾ ਆਵੇ ਵੀ ਕਾਲਾ। ਹਾਂਜੀ, ਐਸਆਈ ਸਾਹਿਬ ਆਓ। ਕਾਲਾ ਮੇਰਾ ਵੀਰ ਆਓ ਵੀ, ਕਾਲਾ Bagrian ਦਾ ਸਟੇਜ ਤੇ ਆਵੇ ਜਲਦੀ ਕਾਲਾ। ਠੀਕ ਹੈ ਜੀ, ਧੰਨਵਾਦ। ਹਾਂਜੀ, ਫੋਟੋ ਖਿੱਚਦੇ ਜੀ ਇੱਕ ਭਾਜੀ, ਆ ਫੋਟੋ ਖਿੱਚ ਦਿਓ ਇੱਕ। ਅਜੈਬ ਸਾਡਾ ਵੀਰ ਹੈ, ਕਬੱਡੀ ਨੂੰ ਡਾਢੀ ਪਿਆਰ ਮੁਹੱਬਤ ਕਰਨ ਵਾਲੀ ਸ਼ਖਸੀਅਤ ਹੈ। ਧੰਨਵਾਦ। ਕਾਲਿਆ ਬਈ ਕਾਲਿਆ, ਮੁਬਾਰਕਾਂ ਤੈਨੂੰ ਬਹੁਤ ਬਹੁਤ। ਆ ਵੀ ਸੋਨਾ, ਆ ਬਈ ਸੋਨੀ, ਆ ਬਈ। ਅਕਾਲੇ ਦੇ ਸਾਡੇ ਵੀਰ ਜਿਹੜੇ ਅਕਾਲੇ ਪਿੰਡ ਤੋਂ ਪੁੱਜੇ, ਅਕਾਲੇ ਨਾਲ ਭਰਾਵਾਂ ਵਰਗਾ ਪਿਆਰ ਆ। ਆਓ ਭਾਜੀ USA ਵਾਲਿਓ, ਬਹੁਤ ਮਾਣ ਦਿੱਤਾ ਹੈ ਤੁਸੀਂ ਲੁੱਦੜ ਨੂੰ, ਬਹੁਤ ਪਿਆਰ ਦਿੱਤਾ। ਵੀ ਫੋਟੋ ਕਰ ਦਿਓ ਭਾਜੀ ਇੱਧਰ, ਮਿਹਰਬਾਨੀ। ਆ ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ। ਆ ਗਿਆ, ਆ ਗਿਆ ਕੈਮਰਾ ਆ ਗਿਆ। ਇਹ ਕੈਮਰੇ ਨੇ ਤਾਂ ਪੂਰੇ ਵਰਲਡ ਦੇ ਵਿੱਚ ਫੋਟੋ ਪਾਉਣੀ ਹੈ। ਹਾਂਜੀ ਪੱਕਾ ਜੀ ਆਓ, ਪੱਕੇ ਭਾਜੀ ਆਓ। ਸੋਨਾ ਭਾਜੀ ਲੈ ਲਿਆ ਜੀ ਸਨਮਾਨ।
ਬਹੁਤ ਧੰਨਵਾਦ ਸਾਰੇ ਸਤਿਕਾਰਯੋਗ ਵੀਰਾਂ ਦਾ ਜਿਨ੍ਹਾਂ ਨੇ ਸਹਿਯੋਗ ਦਿੱਤਾ। ਬੱਗਾ ਨਿੰਦਰ ਸੋਨਾ USA ਤੇ ਸਨੀ ਸਾਡਾ ਵੀਰ। ਅਕਾਲੇ ਪਿੰਡ ਵਾਲੇ ਐਲਾਨ ਕਰਦੇ ਕਿ ਅਸੀਂ ਅਗਲੇ ਸਾਲ ਬੈਸਟ ਰੇਡਰ ਤੇ ਜਾਫੀ ਨੂੰ ਸਪਲੈਂਡਰ ਮੋਟਰਸਾਈਕਲ ਦਿਆਂਗੇ। ਤਾੜੀਆਂ ਮਾਰੋ ਵੀ ਨਾ ਵੀਰਾਂ ਵਾਸਤੇ ਜ਼ੋਰ ਦੇ ਨਾਲ, ਕਿਆ ਬਾਤ ਹੈ। ਸੋਨਿਆ, ਮੁਬਾਰਕਾਂ ਤੁਹਾਨੂੰ ਨੌਜਵਾਨੋ, ਤੁਸੀਂ ਵੱਡਾ ਐਲਾਨ ਕਰ ਦਿੱਤਾ। ਸਪਲੈਂਡਰ ਮੋਟਰਸਾਈਕਲ 2 ਅਗਲੇ ਸਾਲ ਅਕਾਲੇ ਪਿੰਡ ਦੇ ਨੌਜਵਾਨਾਂ ਵੱਲੋਂ ਹੋਣਗੇ। ਸੋ ਧੰਨਵਾਦ। ਆਓ ਜੀ ਐਸਆਈ ਸਾਹਿਬ, ਆਓ ਜੀ ਐਸਐਚਓ ਸਾਹਿਬ ਆਓ। ਜੇ ਨਹੀਂ ਹੈ ਤਾਂ ਮੁਲਾਜ਼ਮ ਸਾਥੀਆਂ ਨੂੰ ਦੇ ਦਿਓ ਉਹਨਾਂ ਦੇ ਸਨਮਾਨ। ਆ ਜਾਓ ਜੀ, ਆ ਜਾਓ। ਸਰਦਾਰ ਹਜੂਰ ਸਿੰਘ ਜੀ ਆਓ ਜੀ, ਸਨਮਾਨ ਲੈ ਲਓ। ਆਓ ਜੀ ਆਓ। ਹਾਂਜੀ, ਸਨਮਾਨ, ਮਾਨ ਸਨਮਾਨ। ਆਓ ਜੀ, ਦਿਓ ਜੀ ਟਰੋਫੀਆਂ ਦਿਓ। ਆਓ ਜੀ ਆਓ। ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ। ਉਸ ਤੋਂ ਬਾਅਦ ਤੁਹਾਡਾ ਹੀ ਨੰਬਰ ਹੈ। ਅਕਾਲੇ ਵਾਲਿਓ, ਤੁਹਾਨੂੰ ਤੇ ਦੋ ਦੋ ਟਰੋਫੀਆਂ ਦੇਣੀਆਂ, ਤੁਸੀਂ ਮੋਟਰਸਾਈਕਲ ਹੀ ਦੇਣੇ ਅਗਲੇ ਸਾਲ ਸਾਨੂੰ। ਬਾਗੜੀਆਂ ਵਾਲੇ ਕਾਲੇ ਵੱਲੋਂ ਤੇ ਅਜੈਬ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂ, ਹਜੂਰ ਸਿੰਘ ਜੀ, ਸਰਦਾਰ ਹਜੂਰ ਸਿੰਘ ਜੀ ਆਓ ਜੀ। ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਹੋਵੇ ਆਪਣਾ ਸਨਮਾਨ ਲੈ ਜਾਓ। ਸਰਦਾਰ ਨਿਰੰਜਨ ਸਿੰਘ ਜੀ, ਹਾਂਜੀ, ਪੁਰਤਗਾਲ, ਪੁਰਤਗਾਲੀਆ ਨਰੰਜਨ ਕਿੱਥੇ ਆ? ਨਰੰਜਨ ਭਾਜੀ ਆਵੇਂ ਸਾਡੇ ਨਾਲ ਜਾਵੇਂ ਕਿਸੇ ਹੋਰ ਨਾਲ ਤੇ ਬੱਲੇ ਉਹ ਚਲਾਕ ਸੱਜਣਾ। ਆ ਵੀ ਨਰੰਜਨ ਸਿਆ, ਪੁਰਤਗਾਲ ਵਾਲੇ ਨਰੰਜਨ ਨੇ ਅੱਜ ਨੌਜਵਾਨੋ ਲੁੱਧੜ ਦੀਆਂ ਕਬੱਡੀਆਂ ਤੇ 21 2100 ਲਾਏ, 11 1100 ਲਾਏ ਨੌਜਵਾਨੋ। ਕਾਲੇ ਦਾ ਵੀਰ ਹੈ, ਸਾਡਾ ਵੀ ਵੀਰ ਹੈ। ਆਓ ਜੀ। ਹਾਂਜੀ, ਦੇਵੀ ਕੈਨੇਡਾ, ਦੇਵੀ ਕੈਨੇਡਾ। ਮਾਨ ਸਨਮਾਨ ਪਿਆਰ ਇਹ ਦਿੱਤਾ ਜਾ ਰਿਹਾ ਅੱਜ ਬਾਗੜੀਆਂ ਦੇ ਇਸ ਕਬੱਡੀ ਕੱਪ ਤੇ। ਚੰਨਿਆ ਧਾਲੀਵਾਲ ਪਰਿਵਾਰ ਨੂੰ ਆਵਾਜ਼ ਮਾਰੋ। ਮੈਂ ਮੁਲਾਜ਼ਮ ਸਾਥੀਆਂ ਨੂੰ ਬੇਨਤੀ ਕਰਾਂ, ਜੇਕਰ ਕਿਸੇ ਦਾ ਸਨਮਾਨ ਰਹਿ ਗਿਆ ਤਾਂ ਮਿਹਰਬਾਨੀ ਕਰਕੇ ਆ ਕੇ ਸਨਮਾਨ ਲੈ ਲਓ। ਆਜੋ ਆਜੋ। ਪੰਮਾ ਦੁਬਈ ਜੀ ਆਓ ਜੀ ਆਓ। ਮੁਲਾਜ਼ਮ ਸਾਥੀ ਕੋਈ ਰਹਿ ਨਾ ਜਾਵੇ ਸਨਮਾਨ ਤੋਂ, ਆਓ ਆਜੋ ਜੀ ਆਜੋ। ਹਾਂਜੀ, ਪੰਮਾ ਦੁਬਈ। ਉਧਰ ਉਧਰ। ਸਰਬਜੀਤ ਸਾਬੀ ਜੀ।
ਕਾਲੀ ਟੈਂਟ ਹਾਊਸ, ਗੁਲਾਬ ਸਾਊਂਡ, ਆਓ ਜੀ, ਮੁਲਾਜ਼ਮ ਸਾਥੀਆਂ ਨੂੰ ਬੇਨਤੀ ਹੈ। ਹਾਂਜੀ, ਅਜਾਇਬ ਕਿੱਥੇ ਚਲੇ ਗਏ ਜੀ? ਅਜਾਇਬ ਸਿੰਘ ਬਾਗੜੀਆਂ ਵਾਲੇ, ਆਓ ਜੀ, ਆਓ ਜੀ, ਆਓ। ਆ ਸਨਮਾਨ ਦਿਓ ਜੀ ਚੰਨੇ, ਆ ਦਿਓ ਸਨਮਾਨ। ਆ ਜੋ ਗੁਲਾਬ ਸਾਊਂਡ, ਬਹੁਤ ਵਧੀਆ ਸਾਊਂਡ ਜਿਨ੍ਹਾਂ ਦੀ ਅੱਜ ਚੱਲੀ ਹੈ ਸਾਰਾ ਦਿਨ। ਉਸ ਤੋਂ ਬਾਅਦ kabaddi365.com ਵਾਲਿਆਂ ਦਾ ਵੀ ਸਨਮਾਨ ਹੋਣਾ ਹੈ। ਆਜੋ ਜੀ, ਗੁਲਾਬ ਸਾਊਂਡ ਆਓ। ਸਰਬਜੀਤ ਸਾਬੀ ਜੀ ਆਓ, ਸਾਬੀ ਬਾਜੀ ਆਓ, ਸਾਬੀ ਜੀ ਆਓ। ਹਾਂਜੀ, ਗੁਲਾਬ ਸਾਊਂਡ ਆਓ ਜੀ। kabaddi365.com, kabaddi365.com ਵਾਲਿਆਂ ਦਾ ਵੀ ਸਨਮਾਨ ਹੋ ਰਿਹਾ ਹੈ। malwa ਦੀ ਪ੍ਰਸਿੱਧ ਵੈਬਸਾਈਟ ਹੈ ਜਿਨ੍ਹਾਂ ਦਾ ਸਨਮਾਨ ਹੋ ਰਿਹਾ ਹੈ। ਹਾਂਜੀ, ਲਾਈਟਾਂ ਵਾਲੇ ਆਓ ਜੀ, ਜਿਨ੍ਹਾਂ ਦੀਆਂ ਲਾਈਟਾਂ ਲੱਗੀਆਂ ਨੇ ਉਹ ਵੀ ਆ ਜਾਓ। ਸਾਬੀ ਆਓ ਤੁਸੀਂ, ਸਾਬੀ ਆ ਬਈ। ਹਾਂਜੀ, ਲਾਈਟ ਜਿਨ੍ਹਾਂ ਦੀਆਂ ਲਾਈਟਾਂ ਲੱਗੀਆਂ ਨੇ ਵੀ ਉਹ ਵੀ ਆਪਣਾ ਸਨਮਾਨ ਲੈ ਲੈਣ ਮਿਹਰਬਾਨੀ ਕਰਕੇ। ਗੱਬਰ ਬਾਗੜੀਆਂ ਵਾਲਾ ਸਟੇਜ ਤੇ ਆ ਬਈ ਗੱਬਰ। ਹਾਂਜੀ, ਅਗਰ ਕੋਈ ਸਾਡਾ ਵੀਰ ਰਹਿ ਜਾਂਦਾ, ਭੁਲੇਖੇ ਨਾਲ ਨਾ ਰਹਿ ਜਾਂਦਾ, ਮਿਹਰਬਾਨੀ ਕਰਕੇ ਜਾਂ ਤਾਂ ਸਾਨੂੰ ਦੱਸ ਸਕਦੇ ਹੋ, ਨਹੀਂ ਤਾਂ ਫਿਰ ਰਹਿੰਦਾ ਮਾਨ ਸਨਮਾਨ ਉਹਨਾਂ ਦੇ ਘਰ ਪਹੁੰਚਦਾ ਕਰ ਦਿਆਂਗੇ। ਹਾਂਜੀ, ਕਿਉਂਕਿ ਮੇਲੇ ਦੇ ਵਿੱਚ ਕੁਝ ਜਿਹੜੇ ਨਾਮ ਯਾਦ ਨਹੀਂ ਰਹਿੰਦੇ, ਪਰ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤੇ ਆ ਉਹਨਾਂ ਦੇ ਜਿਹੜੇ ਮਾਨ ਸਨਮਾਨ ਹੈ ਅਸੀਂ ਉਹਨਾਂ ਦੇ ਘਰ ਤੱਕ ਪਹੁੰਚਦੇ ਜ਼ਰੂਰ ਕਰਾਂਗੇ। ਰਾਣਾ ਧਾਮੀ, ਰਾਣੇ ਧਾਮੀ ਦਾ ਵੀ ਸਨਮਾਨ ਹੋਣਾ ਮੇਰੇ ਵੀਰੋ, ਰਾਣਾ ਧਾਮੀ ਨੰਦਾ ਚੌਰ। ਆਓ ਜੀ ਆਓ। ASI ਸਾਹਿਬ ਆਓ ਜੀ। ਹਰਵੇਲ ਸਿੰਘ ਜੀ, ਸਰਦਾਰ ਹਰਵੇਲ ਸਿੰਘ ਜੀ ਜੰਡੇ ਸਰਾ ਮਾਤਵਾ, ਸੋਨੀ ਦਾ ਪਿੰਡ ਹੈ, ਵਰਿੰਦਰ ਸਿੰਘ ਸੋਨੀ ਦਾ ਪਿੰਡ ਹੈ ਜੰਡੇ ਸਰਾਏ। ਕਿਆ ਬਾਤ ਹੈ ਸਰਦਾਰ ਹਰਵੇਲ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਬਈ ਰਾਣੇ ਧਾਮੀ ਦਾ ਸਨਮਾਨ ਦਿਓ, ਕਾਲੇ ਪਾਲ ਸਿੰਘ ਨੂੰ ਦੇ ਦਿਓ ਰਾਣੇ ਧਾਮੀ ਦਾ ਸਨਮਾਨ। ਆ ਚੰਨਿਆ ਸਨਮਾਨ ਦੀ ਇੱਕ ਰਾਣੇ ਧਾਮੀ ਦਾ ਸਨਮਾਨ, ਨੰਦਾ ਚੌਰ ਦੇ ਰਾਣੇ ਧਾਮੀ ਦਾ। ਹਾਂਜੀ ਸੰਜੀਪਾਲ ਜੀ ਆਓ, ਸੰਜੀਪਾਲ ਆ ਇੱਧਰ ਬਈ, ਆ ਦਿਓ ਚੰਨੇ ਸੰਜੀਪਾਲ ਨੂੰ ਸਨਮਾਨ ਦਿਓ। ਆ ਸੰਜੀਪਾਲ ਆ ਜਾਵੇ।
ਆਓ ਜੀ ਸੰਜੀਵ ਪਾਲ ਬਾਹੋਪੁਰ। ਹਾਂਜੀ ਸਿਆਣ ਸਾਹਿਬ, ਉੱਤਮ ਖੇਡ ਕਬੱਡੀ। ਆ ਵੀ ਹਰਦੀਪ ਸਿਆਣ, ਜਿਨ੍ਹਾਂ ਨੇ ਕੱਲੇ ਕੱਲੇ ਨੰਬਰ ਦੀ ਗੱਲ ਕੀਤੀ ਅੱਜ ਇਸ ਕਬੱਡੀ ਕੱਪ ਦੀ, ਇਹਨਾਂ ਦਾ ਵੀ ਸਨਮਾਨ ਹੋ ਰਿਹਾ। ਹਾਂਜੀ ਹਾਂਜੀ, ਮਿੱਟੂ ਹਲਵਾਈ ਜੀ, ਆਓ ਜੀ ਮਿੱਟੂ ਹਲਵਾਈ ਜੀ ਆ ਜਾਓ। ਸੱਤਾ Bagrian ਦੇ ਮਾਤਾ ਜੀ ਆਏ ਜੀ, ਉਹਨਾਂ ਦਾ ਸਨਮਾਨ ਹੋਣਾ ਸੱਤਾ Bagrian ਤੋਂ। ਮੈਂ ਯੂਰਪ ਦੇ ਵਿੱਚ ਉਸ ਨੌਜਵਾਨ ਦੇ ਨਾਲ ਰਿਹਾ ਨੌਜਵਾਨੋ, ਜਿਹਨੇ ਸੰਤ ਬਾਬਾ ਪ੍ਰੇਮ ਸਿੰਘ ਕਲੱਬ ਫਰਾਂਸ ਵੱਲੋਂ ਵਧੀਆ ਕਬੱਡੀਆਂ ਪਾਈਆਂ, ਉਹਦਾ ਵੀ ਸਹਿਯੋਗ ਹੈ। ਸੋ ਯੂਰਪ ਦਾ ਵਸਨੀਕ ਸੱਤਾ ਕਬੱਡੀ ਖਿਡਾਰੀ, ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਪੁੱਜੇ ਆ, ਉਹਨਾਂ ਦਾ ਵੀ ਜਿਹੜਾ ਸਨਮਾਨ ਉਹ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ। ਰਾਣਾ ਧਾਮੀ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਸਨਮਾਨ ਘਰ ਪਹੁੰਚਦੇ ਕਰ ਦਿਆਂਗੇ। ਬਾਬਾ ਜੀ ਜੈਕਾਰਾ ਛੱਡੋ ਜੀ ਬਾਬਾ ਜੀ।
ਬੋਲੇ ਸੋ ਨਿਹਾਲ। ਸ੍ਰੀ ਅਕਾਲ।
ਖਤਮ। ਹਾਂਜੀ ਬਲਕਾਰਾ ਆ ਜਾਓ ਜੀ, ਬਲਕਾਰਾ ਆ ਜਾਓ। ਸਾਊਂਡ ਵਾਲਾ ਹੋ ਗਿਆ ਜੀ, ਸਭ ਹੋ ਗਿਆ। ਜਿਹੜੇ ਰਹਿ ਗਏ ਕਾਲੇ ਆਪੇ ਘਰ ਪਹੁੰਚਦੇ ਕਰ ਦਿਓ, ਨਾਲੇ ਅਗਲੇ ਸਾਲ ਦੀ ਪਰਚੀ ਨਾਲ ਹੀ ਕੱਟਿਆ ਆਇਓ। ਠੀਕ ਹੈ ਜੀ, ਧੰਨਵਾਦ। ਹਾਂਜੀ ਗਰੁੱਪ ਫੋਟੋ ਆਓ ਜੀ ਸਾਰੇ ਕਬੱਡੀ ਖਿਡਾਰੀ, ਵਾਹ, ਕੱਲੇ ਕੱਲੇ ਆਓ, ਕੱਲੇ ਕੱਲੇ ਆਓ, ਕੱਲੇ ਕੱਲੇ।